ਮਾਨ ਸਾਹਿਬ, ਅੱਜ ਕੋਈ ਦੁੱਖ ਸਾਂਝਾ ਕਰਨ ਪਹੁੰਚੇ ਹੋ ਐਮਐਲਏ ਸਾਹਿਬ ਦੇ, ਕੀ ਕਹੋਗੇ ਜਿਹੜੇ?
ਜੀ ਜੀ। ਇਹ ਸਾਡਾ ਪਰਿਵਾਰ ਹੈ, ਇਹ ਬੜਾ ਪਿਆਰਾ ਸੱਜਣ ਹੈ ਔਰ ਮਹਾਰਾਜ ਨੇ ਬਹੁਤ ਤਰੱਕੀ ਦਿੱਤੀ ਹੈ ਔਰ ਬਾਪੂ ਜੀ ਵੀ ਕਿਰਤ ਕਰਨ ਵਾਲੇ ਬੰਦਿਆਂ ਚੋਂ ਸੀ ਔਰ ਸਾਰੀ ਉਮਰ ਕਿਰਤ ਕਰੀ ਹੈ। ਉਹਨਾਂ ਦਾ ਬੱਚਾ ਇਸ ਮੁਕਾਮ ਤੇ ਪਹੁੰਚਿਆ, ਉਹਦੇ ਬਾਵਜੂਦ ਵੀ ਉਹਨਾਂ ਨੇ ਕੰਮ ਨਹੀਂ ਛੱਡਿਆ, ਆਪਦਾ ਪਿੰਡ ਨਹੀਂ ਛੱਡਿਆ। ਔਰ ਪ੍ਰਮਾਤਮਾ ਦੇ ਚਰਨੀ ਮਹਾਰਾਜ ਕਰੇ ਪਰਿਵਾਰ ਨੂੰ ਹੌਸਲਾ ਬਖਸ਼ੇ, ਹਿੰਮਤ ਬਖਸ਼ੇ।
ਮਾਨ ਸਾਹਿਬ।
ਦੁੱਖ ਦੀ ਘੜੀ ਦੇ ਵਿੱਚ ਮੇਰੇ ਭਰਾ, ਸਾਡੇ ਬਹੁਤ ਪਰਮ ਮਿੱਤਰ ਬੱਬੂ ਮਾਨ ਜੀ ਆਏ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਸਾਡੇ ਪਿਤਾ ਜੀ ਚਲੇ ਗਏ ਸੰਸਾਰ ਦੇ ਵਿੱਚੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਾਡਾ 25 ਸਾਲ ਪੁਰਾਣੀ ਸਾਡੀ ਦੋਸਤੀ ਹੈ ਔਰ ਇੱਕ ਸਾਡੀ ਸਾਂਝ ਆਪਸ ਦੇ ਵਿੱਚ ਹੈ। ਸਾਡੇ ਬਜ਼ੁਰਗ ਬੇਸ਼ੱਕ 90-92 ਸਾਲ ਦੀ ਉਮਰ ਭੋਗ ਕੇ ਗਏ ਨੇ, ਪਰ ਕਿਰਤ ਨਾਲ ਜੁੜੇ ਰਹੇ ਹੈ। ਮਿਹਨਤ ਮਜ਼ਦੂਰੀ ਕੀਤੀ ਹੈ, ਲੰਮਾ ਸਮਾਂ ਸਾਈਕਲਾਂ ਦੀ ਦੁਕਾਨ ਕੀਤੀ ਹੈ। ਆਰਟਿਸਟ ਵੀ ਸੀਗੇ, ਤੂੰਬੀ ਨਾਲ ਗਾਉਂਦੇ ਸੀ, ਲਿਖਦੇ ਵੀ ਸੀ, ਕਹਾਣੀ ਵੀ ਲਿਖਦੇ ਸੀਗੇ। ਸਾਨੂੰ ਬਹੁਤ ਬੜਾ ਵੱਡਾ ਘਾਟਾ, ਸਾਡੀਆਂ ਜੜ੍ਹਾਂ, ਸਾਡੀਆਂ ਰੂਟਸ ਜਿਹੜੀਆਂ ਨੇ, ਮਤਲਬ ਸਾਨੂੰ ਬੜਾ ਜਦੋਂ ਚਲੇ ਗਏ ਤਾਂ ਫਿਰ ਮਹਿਸੂਸ ਹੁੰਦਾ ਕਿ ਮਾਂ ਬਾਪ ਦਾ ਹੋਣਾ ਕਿੰਨਾ ਲਾਜ਼ਮੀ ਹੁੰਦਾ ਜ਼ਿੰਦਗੀ ਦੇ ਵਿੱਚ। ਸਾਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਇਸ ਗੱਲ ਦਾ।
ਇੱਕ ਵਜ੍ਹਾ ਇਹ ਹੈ ਜੀ, ਬੱਚੇ ਬਾਬਿਆਂ ਕੋਲ ਬੈਠਣੋਂ ਹਟ ਗਏ। ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਚੀਜ਼ਾਂ ਸਾਨੂੰ ਵਿਰਾਸਤ 'ਚ ਮਿਲਦੀਆਂ ਸੀ, ਉਹ ਕਈ ਵਾਰੀ ਨਹੀਂ ਮਿਲਦੀਆਂ। ਇਸ ਕਰਕੇ ਪਰਿਵਾਰਾਂ ਦਾ ਜੁੜ ਬੈਠਣਾ ਬਹੁਤ ਜ਼ਰੂਰੀ ਹੈ। ਪਹਿਲਾਂ ਇਕੱਠੇ ਪਰਿਵਾਰ ਹੁੰਦੇ ਸੀ, ਹੁਣ ਉਸ ਤਰ੍ਹਾਂ ਦਾ ਰਿਵਾਜ ਨਹੀਂ ਹੈ। ਪਰ ਜੇ ਘਰ 'ਚ ਕੋਈ ਬਜ਼ੁਰਗ ਹੈ ਤਾਂ ਉਹਦੇ ਨਾਲ ਬੈਠਣਾ ਇਹ ਜ਼ਰੂਰੀ ਹੈ ਕਿ ਬੱਚੇ ਉਹਦੇ ਨਾਲ ਜੁੜਨ। ਜੇ ਸਾਡੀ ਤੀਜੀ ਪੀੜ੍ਹੀ ਨਾਲ ਅਸੀਂ ਜੋੜਦੇ ਰਹਿੰਦੇ ਹਾਂ ਤਾਂ ਅੱਗੇ ਸਾਡੇ ਅੱਗੇ ਸੰਸਕਾਰ ਚੱਲਦੇ ਰਹਿਣਗੇ।